ਵੀ ਹੈਗੇ ਜੀ ਨਿਸ਼ਾਨ ਵੀ।
ਨਿਸ਼ਾਨ ਜਿਹੜਾ ਅੱਗੇ ਚੱਲਿਆ ਸੀ ਨਾ, ਜਿਹੜਾ ਗੁਰੂ ਗੋਬਿੰਦ ਸਿੰਘ ਨੇ ਜਦੋਂ ਦਿੱਤਾ, ਉੱਥੋਂ ਭੇਜਿਆ ਹਨਾ, ਜਦੋਂ ਗੁਰਤਾ ਗੱਦੀ, ਹਾਂਜੀ, ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਦਿੱਤੀ, ਨਾਲ ਹੀ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ ਉਹਨਾਂ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਡਿਊਟੀ ਲਾਈ ਤੇ ਨਾਲ ਬਾਬਾ ਮਨੋਜ ਸਿੰਘ ਜੀ ਮੁਖੀ ਥਾਪੇ, ਨਾਲ ਪੰਜ ਸਿੰਘ ਉਹਨਾਂ ਦੇ ਦਿੱਤੇ, ਬਾਬਾ ਬਾਜ ਸਿੰਘ, ਬਾਬਾ ਵਿਜੇ ਸਿੰਘ, ਬਾਬਾ ਰਾਮ ਸਿੰਘ ਜੀ ਹਨਾ, ਤੇ ਬਾਬਾ ਵਿਨੋਦ ਸਿੰਘ ਜੀ, ਇਹ ਪੰਜ ਸਿੰਘ ਸੀ ਤੇ ਨਾਲ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੂੰ ਭੇਜਿਆ ਤੇ ਨਾਲ ਨਿਸ਼ਾਨ ਤੇ ਨਗਾਰੇ ਦਿੱਤੇ।
ਜਦੋਂ ਜਥੇ ਦੀ ਰਵਾਨਗੀ ਕੀਤੀ ਹੈ ਜੀ।
ਇੱਕ ਸ੍ਰੀ ਸਾਹਿਬ ਸੀ ਜਿਹੜੀ ਮਹਾਰਾਜ ਨੇ ਦਿੱਤੀ, ਉਹ ਵੀ ਹੁਣ ਅਸੀਂ ਆਪਣੇ ਬੁੱਢਾ ਦਲ ਵੱਲੋਂ ਨਗਰ ਕੀਰਤਨ ਆ ਰਿਹਾ ਨਾ, ਬਾਬਾ ਬੰਦਾ ਸਿੰਘ ਬਹਾਦਰ ਦੀ ਸ੍ਰੀ ਸਾਹਿਬ ਇਤਿਹਾਸਕ ਹੈ, ਉਹ ਵੀ ਦਿੱਤੀ ਹੈ, ਨਾਲ ਆ ਰਹੀ ਹੈ ਆਪਣੇ ਨਗਰ ਕੀਰਤਨ ਦੇ ਨਾਲ। ਇੱਕ ਬਾਬਾ ਬਘੇਲ ਸਿੰਘ ਜੀ ਜਿਹੜੇ ਉਹ ਵੀ ਨਿਹੰਗ ਸਿੰਘ ਸੀ ਨਾ, ਜਦੋਂ ਦਿੱਲੀ ਫਤਿਹ ਕੀਤੀ, ਉਹਨਾਂ ਦੇ ਖੋਲ ਗਿਆ, ਉਹ ਵੀ ਦਿੱਤਾ ਹੋਇਆ, ਨਾਲ ਆ ਰਿਹਾ ਆਪਣੇ ਇਹਦੇ ਨਗਰ ਕੀਰਤਨ ਦੇ ਨਾਲ।
ਹਾਂਜੀ, ਜਿਨ੍ਹਾਂ ਨੇ ਫਤਿਹ ਕੀਤਾ ਸੀ। ਸੱਚ ਹੈ ਜੀ।
ਹਾਂਜੀ, ਆਹ ਜਿਹੜੀ ਸ੍ਰੀ ਸਾਹਿਬ ਹੈ, ਇਹ ਆਪਣੇ ਬਾਬਾ ਜੀ ਆਪਣੇ ਜਦੋਂ ਕੋਈ ਬੁੱਢਾ ਦਲ ਦਾ ਮੁਖੀ ਹੁੰਦਾ, ਉਹਦੇ ਕੋਲ ਇਹ ਸ੍ਰੀ ਸਾਹਿਬ ਹੁੰਦੀ ਹੈ।
ਕਹਿੰਦੇ ਇਹ ਸ੍ਰੀ ਸਾਹਿਬ ਜਿਹੜੇ ਵੀ ਪੁਰਾਤਨ ਸ੍ਰੀ ਸਾਹਿਬ ਹੈ ਜੀ, ਜਿੰਨੇ ਵੀ ਮੁਖੀ ਹੋਏ ਨੇ ਜੀ,
ਹਨਾ, ਇਹ ਪੁਰਾਤਨ ਸ੍ਰੀ ਸਾਹਿਬ ਹੈ। ਤੇ ਬਾਬਾ ਜੀ ਜਿੰਨੇ ਉਹਨਾਂ ਦੇ ਕੋਲ ਹੀ ਹੁੰਦੀ ਹੈ ਸ੍ਰੀ ਸਾਹਿਬ, ਹਨਾ।
ਉਹਨਾਂ ਕੋਲ ਹੁੰਦੀ
ਹਾਂਜੀ, ਬਾਬਾ ਜੀ ਚੇਤ ਸਿੰਘ ਜੀ ਵੇਲੇ ਤੋਂ ਮੈਂ ਦਰਸ਼ਨ ਕਰਦਾ।
ਬਾਬਾ ਚੇਤ ਸਿੰਘ ਵੇਲੇ ਤੋਂ ਦਰਸ਼ਨ ਕਰ ਰਹੇ ਜੀ।
ਹਾਂਜੀ। ਚਲੋ ਕੋਈ ਨਹੀਂ। ਅੱਛਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ।
ਫਿਰ ਬਣਾਉਣੇ ਪ੍ਰੋਗਰਾਮ।
ਸਾਹਿਬ ਜੀ ਦਰਸ਼ਨ ਦਿਓ ਉੱਥੇ ਹਨਾ ਜੀ, ਫਤਿਹਗੜ੍ਹ ਸਾਹਿਬ, ਭਵਾਨੀਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਜੀ ਕਹਿੰਦੇ।
ਹਾਂਜੀ।
ਕਹਿੰਦੇ ਸਿਹਤ ਠੀਕ ਰਹੇ ਫਿਰ ਜ਼ਰੂਰ ਆਵਾਂਗੇ।
ਮਹਾਰਾਜ ਚੜ੍ਹਦੀ ਕਲਾ ਹੀ ਬਖਸ਼ਿਓ, ਤੁਸੀਂ ਵੀ ਕਿਰਪਾ ਰੱਖਣੀ ਹੈ।
ਕਿਰਪਾ ਰੱਖਿਓ ਜੀ, ਕਹਿੰਦੇ ਕਿਰਪਾ ਹੀ।
ਤੇ ਇਹਨਾਂ ਮਹਾਂਪੁਰਸ਼ ਇੰਨਾ ਪਿਆਰ ਕਰਦੇ ਨੇ।
ਬਿਲਕੁਲ ਜੀ।
ਐ ਧੱਕੇ ਨਾਲ ਦੇਖੋ ਕਿਵੇਂ ਜੇ ਹਨਾ ਆਸ਼ੀਰਵਾਦ ਦਿੰਦੇ ਨੇ, ਆਪਾਂ ਵੀ ਦਿਲ ਕਰਦਾ ਵੀ ਪਹੁੰਚੀਏ, ਦਰਸ਼ਨ ਕਰੀਏ।
ਬਿਲਕੁਲ ਜੀ। ਕਹਿੰਦੇ ਸਾਡਾ ਵੀ ਮਨ ਕਰਦਾ ਵੀ ਤੁਹਾਡੇ ਕੋਲ ਆਈਏ, ਦਰਸ਼ਨ ਕਰੀਏ।
ਹਾਂਜੀ,
ਕਹਿੰਦੇ ਜ਼ਰੂਰ ਦਰਸ਼ਨ।
ਆਸ਼ੀਰਵਾਦ ਰੱਖਿਆ ਕਰੋ ਬਾਬਾ ਜੀ।
ਆਸ਼ੀਰਵਾਦ, ਕਹਿੰਦੇ ਸਤਿਗੁਰਾਂ ਦੇ ਆਸ਼ੀਰਵਾਦ ਬਹੁਤ।
ਐ ਬਾਬਾ ਹਨੂਮਾਨ ਸਿੰਘ ਜੀ ਦੀ ਕਿਰਪਾ ਇਹਨਾਂ ਦੀ ਬਹੁਤ ਹੀ ਹਨਾ ਜੀ।
ਸੱਚ ਹੈ ਜੀ, ਬਿਲਕੁਲ ਜੀ।
ਤੇ ਜਿੱਥੇ ਆਪਾਂ, ਹਾਂਜੀ ਹਾਂਜੀ ਬਾਬਾ ਜੀ ਆਪਣੇ ਜਿੱਥੇ ਆਪਾਂ ਪਟਿਆਲੇ ਹੈ ਨਾ, ਛਾਉਣੀ ਹੈ, ਉੱਥੇ ਜਿੱਥੇ ਬਾਬਾ ਹਨੂਮਾਨ ਸਿੰਘ ਜੀ ਉਤਰੇ ਸੀ ਸ਼ਹੀਦ ਗੰਜ, ਉੱਥੇ ਹੀ ਆਪਾਂ ਛਾਉਣੀ 'ਚ ਰਹਿੰਦੇ ਹਾਂ।
ਜਿੱਥੇ ਬਾਬਾ ਜੀ ਹਨੂਮਾਨ ਸਿੰਘ ਜੀ ਉਤਰੇ ਸੀ ਪਟਿਆਲੇ ਨਾਂਗਾਂ ਦੇ ਟੋਭੇ ਤੇ, ਉੱਥੇ ਉਹੀ ਛਾਉਣੀ 'ਚ ਉੱਥੇ ਹੀ ਇਹ ਸਥਾਨ ਬਣਾਏ ਹੋਏ ਜੀ।
ਜਦੋਂ 80,000 ਫੌਜ ਸੀ। ਹਾਂਜੀ ਹਾਂਜੀ ਹਾਂਜੀ, ਪਿੱਪਲ ਦੇ ਉਹ ਸ਼ਹੀਦਗੰਜ ਸੀ ਨਾ। ਹਾਂਜੀ, ਇਹਨਾਂ ਨੇ ਬਾਬਾ ਜੀ ਮਨਮਤ ਕੀਤੀ, ਉਹ ਉੱਥੋਂ ਨਾ ਇਹਨਾਂ ਨੇ ਪੁੱਟਤਾ।
ਪੱਟ ਦਿੱਤਾ ਸਾਰਾ ਕੁਛ।
ਹਾਂਜੀ ਹਾਂਜੀ ਹਾਂਜੀ, ਦੂਖ ਨਿਵਾਰਨ ਸਾਹਿਬ ਮੁੱਖ ਨਹੀਂ ਸਾਰੇ ਅਸਲੀ ਐ ਹੁੰਦਾ ਨਾ ਜੀ।
ਲੋਕ ਨਿਵਾਰਨ ਕਹਿੰਦੇ ਨਿਹੰਗ ਸਿੰਘ ਹੁੰਦੇ ਸੀਗੇ।
ਹਾਂਜੀ ਹਾਂਜੀ, ਇਹ ਤਾਂ ਨਾ ਅਸਲੀ ਗੁਰੂ ਤੇਗ ਬਹਾਦਰ ਸਾਹਿਬ ਜੀ, ਇਹ ਸਥਾਨ ਜਿਹੜਾ ਨਿਹੰਗ ਸਿੰਘਾਂ ਦਾ ਹੈ, ਸ਼ਹੀਦਾਂ ਦਾ ਸਥਾਨ ਹੈ ਜਿਹੜਾ ਆਪਣੇ ਦੁੱਖ ਨਿਵਾਰਨ ਸਾਹਿਬ ਹੈ ਨਾ।
ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਮੋਤੀ ਬਾਗ ਆਏ ਨੇ ਹਨਾ।
ਅੱਛਾ ਜੀ।
ਇਹਨਾਂ ਨੇ ਫਿਰ ਹੌਲੀ ਹੌਲੀ ਤੁਹਾਨੂੰ ਪਤਾ ਆਪਣੇ ਤੇ ਇਹਨਾਂ ਨੇ ਹੁਣ ਆ ਕੇ ਉਹ ਸ਼ਹੀਦਾਂ ਦਾ ਸਥਾਨ ਢਾਹ ਕੇ ਪਿੱਪਲ ਜਿਹੜਾ ਬੋਹੜ ਸੀ ਪੁਰਾਣਾ, ਉਹ ਪੁੱਟਤਾ ਤੇ ਉੱਥੇ ਆਪਣੇ
ਹਾਂਜੀ, ਬਸ। ਹਾਂਜੀ। ਜਿੱਥੇ ਜੋਤ ਸੀ ਉੱਥੇ ਸੀਗਾ ਜੀ ਉਹ ਸਥਾਨ।
ਹਾਂ, ਜਿੱਥੇ ਜੋਤ ਸੀ ਨਾ ਚੱਲਦੀ।
ਹੁਣ ਬਾਬਾ ਜੀ ਸਾਹਿਬ ਭਜਨ ਕਰਦੇ ਹੈ।
ਹਾਂਜੀ।
ਦੁੱਖ।